ਹੋ ਗਈ ਜੀ ਲੋਡ ਟਰਾਲੀ ਤੇ ਬਾਕੀ ਲੱਗੇ ਹੋਏ ਨੇ ਬੰਦੇ ਰੱਸਾ ਪਾਉਣ। ਰੱਸਾ ਪਾਏ ਤੋਂ ਬਾਅਦ ਫਿਰ ਕੱਢਦੇ ਆ ਟੋਚਨ ਪਾ ਕੇ। ਤੇ ਟਰੈਕਟਰ ਆ ਗਿਆ ਇੱਕ ਹੋਰ, ਤੇ ਦੇਖਦੇ ਆ ਤੋਰ ਕੇ ਵੀ ਤੁਰਦੀ ਆ ਜਾਂ ਨਹੀਂ। ਸ਼ਾਮ ਦਾ ਹੋ ਗਿਆ ਟਾਈਮ, ਫਿਰ ਸਵੇਰੇ ਲੈ ਕੇ ਜਾਵਾਂਗੇ ਮਿੱਲ 'ਚ। ਹੁਣ ਟਰਾਲੀ ਕੱਢ ਦਾਂਗੇ ਘਰ ਮੂਹਰੇ। ਬਾਕੀ ਰੱਸੇ ਪੈ ਜਾਣ, ਫਿਰ ਤੋਰ ਕੇ ਦੇਖਦੇ ਆਂ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ।
ਉਹ ਸੋਨੇ ਥੋੜੇ ਚੱਕਰ ਘੱਟ ਸੀ ਟਰੈਕਟਰ ਦੇ, ਉਹਦੇ ਚੱਕਰ ਘੱਟ ਸੀਗੇ।
ਚੱਲੇ ਜੀ ਗੰਨਾ ਮਿੱਲ 'ਚ ਨੂੰ ਟਰਾਲੀ। ਪਹਿਲਾਂ ਸਵੇਰੇ ਸਲਾਹ ਸੀ ਵੀ ਸਵੇਰੇ ਲੈ ਜਾਂਗੇ, ਵੀ ਫਿਰ ਸੋਚਿਆ ਵੀ ਕਿਹੜਾ ਬਾਹਲਾ ਦੂਰ ਜਾਣਾ, ਹੁਣ ਖੜ੍ਹਾ ਆਉਂਦੇ ਆ, ਸਵੇਰ ਨੂੰ ਖਾਲੀ ਹੋ ਜੂਗੀ ਟਰਾਲੀ। ਨਾਲੇ ਦੇਖਦੇ ਆ ਜਾ ਕੇ ਗੰਨਾ ਮਿੱਲ 'ਚ ਵੀ ਕਿੰਨਾ ਇਕੱਠ ਆ, ਕਿੰਨਾ ਕੁ ਰਸ਼ ਆ, ਕਿੰਨੀਆਂ ਕੁ ਟਰਾਲੀਆਂ ਆਈਆਂ ਹੋਈਆਂ ਨੇ। ਦੋ ਟਰੈਕਟਰਾਂ ਨੇ ਮਸਾਂ ਕੱਢੀ ਆ ਟਰਾਲੀ। ਹਾਂਜੀ, ਪਹੁੰਚ ਗਏ ਗੰਨਾ ਮਿੱਲ 'ਚ। ਬਸ ਅੰਦਰ ਲਿਜਾਣ ਲੱਗੇ ਆਂ ਟਰਾਲੀ। ਆਹ ਸਾਹਮਣੇ ਗੰਨਾ ਮਿੱਲ ਆ ਇੱਧਰਲੇ ਪਾਸੇ।
ਪਰਚੀ ਲਿਆ, ਪਰਚੀ ਦੇ ਦੇ ਉਹਨੂੰ ਇੱਥੇ। ਹੋ ਗਏ ਐਂਟਰ ਗੰਨਾ ਮਿੱਲ 'ਚ। ਆਉਣੇ ਆ ਜੀ ਲਾਈਨ 'ਚ ਟਰਾਲੀ। ਬਾਕੀ ਗੰਨਾ ਮਿੱਲ 'ਚ ਇੱਕੇ ਟਰਾਲੀ, ਸੌਰੀ, ਇੱਕੇ ਲਾਈਨ ਆ ਹਲੇ ਤੱਕ ਤਾਂ। ਬਾਕੀ ਮੁੰਡੇ ਆ ਗਏ ਤੀ ਆਪਣੇ ਮੂਹਰੇ ਪਰਚੀ ਲੈ ਕੇ, ਤੇ ਹੁਣ ਦੇਖਦੇ ਆ, ਲਾਉਣੇ ਆ ਲਾਈਨ 'ਚ। ਹਾਂ ਦੋਤੀ, ਇੱਕ ਲਾਈਨ ਆ ਮੈਨੂੰ ਲੱਗਦਾ। ਉਹ ਨਾ ਨਾ, ਇੱਕੇ ਆ, ਉਹੀ ਲਾਈਨ ਤੁਰੀ ਹੋਈ ਆ। ਚੱਲੀਏ। ਬਾਕੀ ਦੇਖਦੇ ਆ, ਅੱਜ ਰਾਤ ਨੂੰ ਇਹ ਹੋ ਜੂ ਟਰਾਲੀ ਖਾਲੀ। ਲਾਈਨ ਤਾਂ ਇੱਕੇ ਆ। ਇਹ ਤਾਂ ਮੈਨੂੰ ਲੱਗਦਾ ਸਪੈਸ਼ਲ ਆ, ਜਿਨ੍ਹਾਂ ਦਾ ਜ਼ਿਆਦਾ ਗੰਨਾ ਹੈ। ਦੁਆਬੇ ਤੋਂ ਆਇਆ। ਡਬਲ ਹਿੱਸੇ ਵਾਲੀ ਟਰਾਲੀ ਖੜੀ ਆ ਜੀ, ਦੁਆਬੇ ਏਰੀਏ 'ਚੋਂ ਆਈ ਹੋਈ ਆ। ਬਾਕੀ ਹੋਊਗਾ ਗੰਨਾ ਇਹ 'ਚ 300 ਦੇ ਲਵੇ। ਚੱਲਦੀ ਆ ਜੀ ਦੂਜੇ ਦਿਨ ਵਢਾਈ ਗੰਨੇ ਦੀ, ਤੇ ਕੱਲ ਆਪਾਂ ਸ਼ਾਮ ਨੂੰ ਖੜਾਏ ਤੀ ਟਰਾਲੀ ਗੰਨਾ ਮਿੱਲ 'ਚ। ਬਸ ਹੋ ਜਾਣੀ ਆ ਖਾਲੀ। ਖਾਲੀ ਹੋਣ ਤੋਂ ਬਾਅਦ ਫਿਰ ਸ਼ਾਮ ਨੂੰ ਅੱਜ ਫਿਰ ਕਰਾਂਗੇ ਲੋਡ। ਤੇ ਬੰਦੇ ਲੱਗੇ ਹੋਏ ਨੇ ਘੜਨ, ਤੇ ਉਹ ਪਰਲੇ ਪਾਸੇ ਵੀ ਹਲੇ ਰਹਿੰਦਾ ਸੀ, ਤੇ ਕੱਲ ਨੂੰ ਇਹ ਨਿਬੇੜਨਗੇ ਸਾਰਾ ਹੀ। ਇਹ ਲੈ ਕੇ ਆਉਣੇ ਪੈਂਦੇ ਨੇ ਰੋਜ਼ ਜਾ ਕੇ ਮੋਟਰ ਤੋਂ, ਜਿੱਥੇ ਰਹਿੰਦੇ ਨੇ ਰਤਨਹੇੜੀ ਖੰਨੇ ਕੋਲੋਂ, ਰੋਜ਼ ਛੱਡ ਕੇ ਆਉਣੇ ਪੈਂਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਬਾਕੀ ਕੱਲ ਵਾਲੀ ਟਰਾਲੀ 'ਚ ਹੋਊਗਾ 200 ਕੁਇੰਟਲ ਦੇ ਏੜ ਗੇੜ ਵਜਨ ਹੋਊ ਗੰਨੇ 'ਚ। ਕੱਲ ਫਿਰ ਟੋਚਨ ਪਾ ਕੇ ਕੱਢੀ ਆ ਸ਼ਾਮ ਨੂੰ। ਆ ਦੇਖੋ ਕਿੰਨੇ ਸਲਿੱਪ ਮਾਰੇ ਹੋਏ ਨੇ ਟਰੈਕਟਰ ਨੇ। ਉਰੋਂ ਪੱਟੀ ਆ ਟਰੈਕਟਰ ਨੇ ਟਰਾਲੀ, ਦਬਦੀ ਹੋ ਗਈ ਆ ਖੇਤ 'ਚ ਨੂੰ।
ਬਾਕੀ ਮੱਕੀ ਨੂੰ ਲਾਉਂਦੇ ਆ ਪਾਣੀ, ਮੱਕੀ ਵੀ ਕਮਲਾਉਣ ਲੱਗ ਗਈ ਤੇ ਗਿੱਲੇ ਗਿੱਲੇ 'ਚ ਫਿਰ ਰੇਹ ਸੱਟ ਦਾਂਗੇ ਜਿਵੇਂ ਵੀ ਹੋਊਗਾ। ਪਾਣੀ ਲੱਗਣ ਵਾਲਾ ਹੋ ਗਿਆ ਮੱਕੀ ਨੂੰ ਵੀ। ਆਇਆ ਜੀ ਮਾਜਰੇ ਵਾਲੀ ਮੋਟਰ ਤੇ ਰੇਹ ਪਾਉਣ ਤੇ ਲਿਆਏ ਆਪਾਂ 17 18 ਥੈਲੇ, 9-10 ਥੈਲੇ ਹੁਣ ਪਾ ਦਨੇ ਆ ਤੇ ਫਿਰ ਪਾਣੀ ਤੋਂ ਬਾਅਦ ਪਾ ਦਾਂਗੇ ਜਿਹੜੇ 7-8 ਥੈਲੇ ਨੇ। ਲੱਗੇ ਹੋਏ ਨੇ ਬੰਦੇ ਰੇਹ ਰੂ ਖੋਲਣ ਤੇ ਲੱਗਦੇ ਨੇ ਪਾਉਣ। ਇਹ ਆਪਣੀ ਮੱਕੀ ਹੈਗੀ ਆ 9208, ਸਾਰਿਆਂ ਤੋਂ ਗੇਤੀ ਮੱਕੀ ਆਪਣੀ ਇਹੀ ਆ। ਬਾਕੀ ਦੇਖੋ ਮੱਕੀ ਦੀ ਗਰੋਥ ਵੀ ਕਿਵੇਂ ਆ। ਸਪਰੇਅ ਵੀ ਹੋ ਗਈ ਇਹਨੂੰ ਕੱਖਾਂ ਦੀ, ਇੱਕ ਆਪਾਂ ਸੁੰਡੀ ਦੀ ਕਰਵਾਤੀ ਤੀ ਤੇ ਹਜੇ ਤੱਕ ਤਾਕਤ ਦੀ ਕੋਈ ਸਪਰੇਅ ਨਹੀਂ ਕਰੀ। ਜਿੱਥੇ ਕਿਤੇ ਦੱਗੀਆਂ ਮਾੜੀਆਂ ਨੇ, ਦਬੀ ਖੜੀ ਆ ਮੱਕੀ, ਉੱਥੇ ਥੋੜਾ ਜਿਹਾ ਦੱਬ ਕੇ ਪਾ ਦਾਂਗੇ ਰੇਹ, ਫਿਰ ਪਾਣੀ ਤੋਂ ਬਾਅਦ ਇੱਕ ਸਾਰ ਹੋ ਜੂ ਬਰੋਬਰ। ਜੇ ਫੇਰ ਵੀ ਕਿਤੇ ਘਾਟ ਵੱਧ ਰਹੀ, ਫਿਰ ਜਿਹੜਾ ਗਿੱਲੇ ਗਿੱਲੇ 'ਚ ਪਾਵਾਂਗੇ ਰੇਹ, ਉਸ ਹਿਸਾਬ ਨਾਲ ਪੈ ਜੂਗਾ ਦੇਖ ਕੇ। ਦੇਖੋ ਆ ਉਰੇ ਦਬੀ ਹੋਈ ਆ, ਉਹ ਪਰੇ ਵਧੀਆ ਖੜੀ ਆ ਖੰਭੇ ਕੋਲ। ਇਹ ਕਈ ਗੱਲ ਖੇਤ 'ਚ ਵੀ ਹੁੰਦਾ ਏ ਮਾੜਾ ਮੋਟਾ ਦੱਗੀ ਜੀ ਤਕੜੀ ਮਾੜੀ। ਰੇਹ ਦਾ ਕੰਮਕਾਰ ਤੇ ਪਰਲੇ ਪਲਾਟ 'ਚ ਪੈ ਗਿਆ, ਉਧਰ ਹੇਠਾਂ ਵਾਲੇ 'ਚ, ਤੇ ਆ ਉੱਪਰਲੇ 'ਚ ਪਾਉਣ ਲੱਗੇ ਹੋਏ ਨੇ ਬੰਦੇ। ਤੇ ਇਸ ਤੋਂ ਬਾਅਦ ਇੱਕ ਪਲਾਟ ਆ ਰਹਿ ਜਾਣਾ, ਇੱਕ ਆਪਣਾ ਉਹ ਪਰੇ ਆ ਮੋਟਰ ਦੇ ਉੱਪਰਲੇ ਪਾਸੇ। ਤੇ ਬਾਕੀ ਗੰਨਾ ਮਿੱਲ ਚੱਲਦੀ ਆ, ਇਹਦਾ ਵੀ ਟਾਈਮ ਹੋਇਆ ਹੀ ਪਿਆ ਬੰਦ ਹੋਣ ਦਾ, 2-4 ਕੁ ਦਿਨ ਹੋਰ ਚੱਲੂਗੀ। ਆਪਣੀ ਵੀ ਬਸ ਇੱਕ ਟਰਾਲੀ ਰਹਿੰਦੀ ਆ, ਦੇਖਦੇ ਆ ਲੇਬਰ ਵਾਲੇ ਅੱਜ ਲੋਡ ਕਰਨਗੇ ਜਾਂ ਵੀ ਕੱਲ੍ਹ ਨੂੰ। ਤੇ ਇੱਕ ਟਰਾਲੀ ਦਾ ਮਾਲ ਰਹਿੰਦਾ ਏ। ਬਾਕੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਜਿੱਥੇ ਸੰਜੂ ਮਾੜਾ ਉੱਥੇ ਜ਼ਿਆਦਾ ਪਾ ਦਿਓ, ਠੀਕ ਆ, ਦੇਖ ਕੇ।
हम तो दो बार मार देते हैं।
ਹਾਂ ਬਸ ਪਤਾ ਕੀ ਬਰੋਬਰ ਹੋ ਜਾਂਦਾ ਏ। ਬਾਕੀ ਆਹ ਬੰਦਾ ਥੋੜਾ ਜਿਹਾ ਸਾਡਾ ਨਵਾਂ ਏ।
छोटा छोटा वाला वहाँ पर दो मार देना ज्यादा।
ਹਾਂ, ਡਬਲ ਮੁੱਠੀ ਮਾਰ ਦਿਆ ਕਰੋ।
यहाँ पे छोटा है ना।
ਹਾਂ ਹਾਂ ਹਾਂ,
ज्यादा मार देना।